ਆ ਜਾ ਮੰਮੀ, ਬਹਿ ਜਾ।
ਲੈ ਪੁੱਤ, ਹਾਏ ਹਾਏ।
ਤੇ ਫੋਨ ਕਰ ਦਿੰਦੇ, ਤੈਨੂੰ ਲੈ ਆਉਂਦੇ ਅਸੀਂ ਜਾ ਕੇ।
ਨਹੀਂ ਚੱਲ ਪੁੱਤ ਬਸ, ਉਹ ਆਟੋ ਜਿਹੇ ਵਾਲਾ ਮਿਲ ਗਿਆ ਮੈਨੂੰ।
ਅੱਛਾ।
ਤੇ ਮੈਂ ਉਹ ਤੇ ਆ ਗਈ। ਇਹਦੇ ਚ ਤਾਂ ਨਾ ਬਿਸਕੁਟ ਤੇ ਮੱਠੀਆਂ ਬਣਾ ਕੇ ਲਿਆਈ ਆਂ।
ਅੱਛਾ।
ਹੈਂ? ਆਏ ਹਾਏ।
ਚੱਲ ਕੋਈ ਨਾ, ਤਾਂ ਮੈਂ ਧਰ ਦੂੰ। ਤੇ ਆਹ ਕੱਪੜੇ ਇੰਨੇ ਲਿਆਈ?
ਆ ਲਿਆਈ ਆਂ ਕੱਪੜੇ ਪੁੱਤ। ਇਹ ਆ ਤਾਂ ਤੇਰੀ ਸੱਸ ਆ ਤਾਂ ਤੇਰੀ ਸੱਸ ਦਾ ਸੂਟ ਹੈ।
ਆ ਜਾ, ਇੱਧਰ ਆ ਜਾ, ਰੁਕ ਜਾ ਤੂੰ ਇੱਥੇ ਬਹਿ। ਹਾਂ।
ਤੇ ਆ ਲਿਆਈ ਆਂ ਸਾਹਿਬ ਦੇ।
ਅੱਛਾ, ਸਾਹਿਬ ਦੇ ਵੀ ਲੈ ਆਈ?
ਹਾਂ, ਸਾਹਿਬ ਦੇ ਵੀ ਲੈ ਆਈ। ਤੇ ਆ ਲਿਆਈ ਆਂ ਭਾਈ ਇਹਦਾ, ਤੇਰੀ ਦਰਾਣੀ ਦਾ।
ਠੀਕ।
ਹਾਂ, ਇਹਨੂੰ ਚੱਕੋ ਭਾਈ, ਤੁਸੀਂ ਤਾਂ ਬਾਹਲਾ ਗਜਾ ਰੱਖੀ ਆ ਉੱਤੇ।
ਇਹ ਤਾਂ ਐਂ ਕਰਦੀ ਆ ਮੰਮੀ।
ਹਾਂ।
ਇਹ ਤਾਂ ਕੋਲੇ ਹੀ ਬਹਿੰਦੀ ਆ ਸਾਡੇ।
ਇਹਨੂੰ ਪਰਾਂ ਕਰ। ਤੇ ਆਹ ਦੋ ਸੂਟ ਤੇਰੇ ਆ।
ਠੀਕ।
ਤੇ ਆ ਲਿਆਈ ਆਂ ਨਬੂ ਦਾ। ਤੇ ਇਹਦੇ 'ਚ ਮੱਠੀਆਂ ਬਣਾ ਕੇ ਲਿਆਈ ਆਂ, ਬਿਸਕੁਟ ਕਢਾ ਕੇ ਲਿਆਈ ਆਂ।
ਠੀਕ।
ਅੱਧੇ ਤੂੰ ਰੱਖ ਲਈਂ।
ਠੀਕ।
ਤੇ ਅੱਧੇ ਭਾਈ ਉਹਨੂੰ ਦੇ ਦੇ।
ਚੱਲ ਦੇ ਦਾਂਗਾ ਮਾਂ ਉਹਨੂੰ ਵੀ ਕੋਈ।
ਹਾਂ, ਚੱਲ ਕੋਈ ਨਾ, ਨਹੀਂ ਆਸ ਕਰਦੀ ਐ, ਹੈਂ?
ਆਸ ਤਾਂ ਕਰਦੀ ਆ ਮੰਮੀ, ਸਾਰੇ ਆ ਉਹਨਾਂ ਦੇ। ਉਹਨਾਂ ਦੇ ਕਿਹੜਾ ਕੋਈ ਭਰਾ ਭਰਜਾਈ ਹੈਗੇ ਆ?
ਚੱਲ ਹੈਗੇ ਤਾਂ ਪੁੱਤ, ਕੋਈ ਨਾ ਆ ਜੂਗੀ, ਹੈਂ? ਫੇਰ ਕੀ ਹੁੰਦਾ, ਇੱਕ ਸੂਟ ਨਾਲ ਕਿੰਨਾ ਕੁ ਹੁੰਦਾ? ਜਿੱਥੇ 2 ਸੇਰ ਮੱਠੀਆਂ ਕੱਢੀਆਂ, ਉੱਥੇ ਮੈਂ 3 ਸੇਰ ਕੱਢ ਲਈ।
ਚੱਲ ਹੁੰਦਾ ਤਾਂ ਨਹੀਂ ਕੁਛ, ਹਾਂ। ਫੇਰ ਵੀ ਚੱਲ ਅਗਲੇ ਵੀ ਨਹੀਂ ਨਾ ਇੰਨਾ ਕੁਛ ਆਉਂਦਾ। ਮੈਨੂੰ ਤਾਂ ਕਦੇ, ਮੇਰੇ ਤਾਂ ਜਵਾਕ ਨੂੰ ਕਦੇ ਉਹਦੇ ਪੇਕੇ 10 ਰੁਪਏ ਦੇ ਕੇ ਗਏ।
ਪੁੱਤ ਨਾ ਦੇ ਕੇ ਜਾਣ, ਫੇਰ ਕੀ ਹੈ? ਉਹਨਾਂ ਵਰਗੀ ਥੋੜਾ ਹੋਣਾ ਮੈਂ। ਐ ਕੁਛ ਨਹੀਂ ਹੁੰਦਾ ਪੁੱਤ, ਐ ਫਰਕ ਨਾ ਰੱਖਿਆ ਕਰੋ, ਸਮਾਂ ਵਰਤਿਆ ਕਰੋ। ਲੈ ਇਹਦੇ ਚ ਪਾ ਲੈ ਕੱਪੜੇ। ਸੱਚ ਉਹਨੂੰ ਦਿਖਾ ਦੇ, ਬੁਲਾ ਲੈ ਕਿੱਥੇ ਹੈ। ਹਾਂ।
ਉਹਨੂੰ ਬੁਲਾਉਣੀ ਆ ਮੈਂ, ਬਾਜ ਮਾਰਨੀ ਆ।
ਬਾਜ ਮਾਰ ਲੈ। ਹਾਂ, ਕੀ ਕਰੀ ਜਾਂਦੀ ਹੈ?
ਹੋਊਗੀ। ਨਬੂ, ਤੇਰੀ ਮਾਸੀ ਨੂੰ ਬੁਲਾਈ?
ਬੁਲਾਉਣਾ।
ਨਬੂ ਇੱਥੇ ਹੈ? ਆਇਆ ਨਹੀਂ ਕੁੜੇ ਮੇਰੇ ਕੋਲ, ਕਿੱਥੇ ਫਿਰਦੇ ਜਵਾਕ ਜੇ ਦੋਨੇ ਨਹੀਂ ਆਏ।
ਲੱਗਿਆ ਪਿਆ ਮੰਮੀ।
ਲੈ ਦੇਖ ਲੈ।
ਖੇਡੀ ਜਾਂਦਾ ਗਾ।
ਸਾਹਿਬ ਓਏ, ਓਏ ਸਾਹਿਬ।
ਸਾਹਿਬ।
ਨਬੂ। ਹਾਏ, ਕੀ ਗੱਲ ਹੈ ਪੁੱਤ? ਕਿਵੇਂ, ਠੀਕ ਹੈ? ਹੈਂ? ਹੋਰ ਕੀ ਕਰੀ ਜਾਂਦਾ ਸੀ? ਹੈਂ? ਵੱਡੀ ਮੰਮੀ ਕੋਲੇ ਆਉਣਾ ਨਹੀਂ ਸੀ?
ਐਂ ਕਰਦਾ ਹੈ।
ਹੈਂ? ਹੋਰ ਠੀਕ ਹੈ? ਆ ਤੇਰੇ ਕੱਪੜੇ ਲਿਆਈ ਆਂ ਮੈਂ।
ਕੱਪੜੇ ਸੋਹਣੇ ਆ?
ਸੋਹਣੇ ਆ? ਪੈਂਟ ਸ਼ਰਟ ਲਿਆਈ ਆਂ।
ਤੇ ਮੰਮੀ ਕਿੱਥੇ ਤੇਰੀ?
ਜਾ ਬੁਲਾ ਕੇ ਲਿਆ ਉਹਨੂੰ। ਤੇ ਉਹ ਨਹੀਂ ਆਇਆ?
ਨਬੂ।
ਸਤਿ ਸ਼੍ਰੀ ਅਕਾਲ ਨਾਨੀ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਨਾਨੀ ਮੰਮੀ।
ਹਾਂ, ਹੋਰ ਦੱਸ ਕੀ ਕਰੀ ਜਾਂਦਾ ਸੀ?
ਕੁਛ ਨਹੀਂ ਨਾਨੀ ਮੰਮੀ, ਫੋਨ ਹੀ ਦੇਖੀ ਜਾਂਦਾ ਸੀ।
ਫੋਨ ਨਾ ਦੇਖਿਆ ਕਰ ਸਾਰਾ ਦਿਨ।
ਤਾਂ ਫੋਨ ਹੀ ਦੇਖਦੇ ਮੰਮੀ ਸਾਰਾ ਦਿਨ, ਹੋਰ ਤਾਂ ਕੋਈ ਕੰਮ ਨਹੀਂ।
ਤੇ ਤੇ ਉਹ ਤੇਰੇ ਕੱਪੜੇ ਲਿਆਈ ਆਂ ਪੁੱਤ ਮੈਂ।
ਆਹ ਦੇਖ ਲੈ, ਸੋਹਣਾ ਸੂਟ ਆ।
ਹਾਂ।
ਹਾਂਜੀ, ਸੋਹਣਾ।
ਸੋਹਣਾ? ਹਾਂ।
ਆ ਲਿਆਈ ਆ।
ਮੈਂ ਕਿਹਾ ਚੱਲ ਮੇਰੇ ਪੁੱਤ ਦੇ ਲੈ ਜਾ। ਹੈਂ? ਤੇਰੇ ਜਨਮ ਦਿਨ ਤੇ ਹੋਰ ਲੈ ਕੇ ਦੇਊਂਗੀ, ਚੰਗਾ?
ਕੋਈ ਨੀ।
ਹਾਂ।
ਸਾਹਿਬ, ਤੇਰਾ ਵੀ ਲਿਆਂਦਾ ਸੂਟ, ਚੰਗਾ?
ਹਾਂ, ਆ ਸਾਹਿਬ ਦਾ ਲਿਆਂਦਾ।
ਸਾਹਿਬ
ਕੀ ਕਹਿੰਦੀ, ਤੇਰੀ ਮਾਂ ਆਉਂਦੀ ਹੈ? ਕੀ ਕਰੀ ਜਾਂਦੀ ਹੈ? ਜੇ ਮਾਸੀ ਨੂੰ ਬੁਲਾ ਲਿਆ।
ਮੈਂ ਬੁਲਾ ਕੇ ਲਿਆ ਸਾਹਿਬ।
ਆ ਜਾ ਪੁੱਤ, ਬਹਿ ਜਾ।
ਹੋਰ ਠੀਕ ਸੀ ਮੰਮੀ ਸਾਰੇ?
ਹਾਂ, ਠੀਕ ਸੀ ਪੁੱਤ।
ਵੀਰੇ ਹੋਰ ਠੀਕ ਸੀ?
ਤੇ ਤੇਰੀ ਸੱਸ?
ਸੱਸ ਮੰਮੀ ਇੱਧਰ ਕੁੜੀ ਕੋਲੇ ਗਈ ਹੈ ਫਿਰ ਸੰਧਾਰਾ ਲੈ ਕੇ।
ਅੱਛਾ, ਚੱਲ ਪੁੱਤ ਵਧੀਆ, ਹੱਕ ਬਣਦਾ ਦੇਣਾ।
ਹਾਂ, ਕੁੜੀ ਕੋਲੇ ਗਈ ਹੈ। ਤੈਨੂੰ ਪਤਾ ਹੀ ਹੈ, ਤਾਂ ਆਈ ਹੈ ਫਿਰ ਕੁੜੀ ਨੂੰ ਨਹੀਂ ਟਾਲਦੀ।
ਨਹੀਂ ਪੁੱਤ, ਕਾਹਨੂੰ ਟਾਲਣ ਕੁੜੀਆਂ ਨੂੰ, ਆਸ ਰੱਖਦੀਆਂ ਪੇਕਿਆਂ ਦੀਆਂ, ਹੈਂ?
ਕੁੜੀ ਤਾਂ ਸਾਡੀ ਪਹਿਲਾਂ ਫੋਨ ਕਰ ਦਿੰਦੀ ਹੈ ਵੀ ਐਂ ਕਰਦੀ ਹੈ ਤਾਂ।
ਚੱਲ ਕੋਈ ਨਾ ਪੁੱਤ, ਕਹਿੰਦੇ ਹੁੰਦੇ ਧੀਆਂ ਨੂੰ ਦਿੱਤਾ ਨਹੀਂ ਘਟਦਾ ਹੁੰਦਾ।
ਹਾਂ, ਇਹ ਤਾਂ ਹੈ।
ਹਾਂ, ਤੇ ਨਾਲੇ ਤੁਸੀਂ ਵੀ ਨਾ ਐ ਕਿਹਾ ਕਰੋ ਵੀ ਲੈ ਤੂੰ ਜਾਨੀ ਆ ਧੀ ਕੋਲੇ, ਐ ਕਰਦੀ ਆ, ਕੁਛ ਨਹੀਂ ਹੁੰਦਾ।
ਨਾ ਨਾ, ਅਸੀਂ ਤਾਂ ਕੀ ਕਹਿਣਾ ਮੰਮੀ।
ਜਦੋਂ ਹੁਣ ਮੈਂ ਤੁਹਾਡੇ ਕੋਲੇ ਆਉਣੀ ਆ, ਜੇ ਤੁਹਾਡੀਆਂ ਭਰਜਾਈਆਂ ਐ ਕਹਿਣ ਮੈਨੂੰ, ਹੈਂ, ਭੈੜਾ ਲੱਗਦਾ ਨਾ। ਜਦੋਂ ਪੁੱਤ ਹੁਣ ਮੈਂ ਤੁਹਾਡੇ ਕੋਲੇ ਆਉਣੀ ਆ, ਜੇ ਹੁਣ ਤੁਸੀਂ ਐ ਟੋਕੋਗੀਆਂ ਵੀ ਲੈ ਹਜੇ ਕੀ ਹੋਇਆ ਉਹਦੇ ਕੋਲੇ ਜਾਣ ਨੂੰ, ਤੇ ਭੈੜਾ ਲੱਗਦਾ ਪੁੱਤ, ਐ ਨਾ ਕਿਹਾ ਕਰੋ।
ਕੋਈ ਨਾ ਮੰਮੀ, ਮੈਂ ਤਾਂ ਕੀ ਫਰਕ ਕਰਨਾ, ਅਸੀਂ ਤਾਂ ਕੀ ਕਹਿਣਾ, ਜਿਹੋ ਜਿਹਾ ਮੇਰੀ ਨਣਦ ਸਾਡੇ ਨਾਲ ਵਰਤ ਲੂਗੀ, ਉਹੋ ਜਿਹਾ ਅਸੀਂ ਵਰਤ ਲਾਂਗੇ।
ਹਾਂ ਪੁੱਤ, ਇਹ ਤਾਂ ਜੇ ਤੁਸੀਂ ਵਰਤੋਗੇ, ਵਰਤਣ ਵਾਲੀ ਸਕੀਰੀ ਹੁੰਦੀ ਹੈ ਪੁੱਤ, ਕਦੇ ਟੁੱਟਿਆ ਨਹੀਂ ਜਾਂਦਾ ਤੇ ਨਾ ਹੀ ਭਰਾ ਭਰਜਾਈ ਬਿਨਾਂ ਸਰਦਾ ਹੁੰਦਾ ਹੈ।
ਟੁੱਟਿਆ ਤਾਂ ਨਹੀਂ ਜਾਂਦਾ ਮੰਮੀ, ਆਪ ਥੋੜਾ ਜਿਹਾ ਕੁੜੀ ਸਾਡੀ ਤੈਨੂੰ ਪਤਾ ਹੀ ਹੈ ਸੁਭਾਅ ਦਾ ਉਹਦਾ।
ਚੱਲ ਕੋਈ ਨਾ ਪੁੱਤ, ਜੇ ਉਹ ਸੁਭਾਅ ਦਾ ਇਹੋ ਜਿਹਾ ਨਾ, ਆਪਦਾ ਸੁਭਾਅ ਵੀ ਤੁਸੀਂ ਬਦਲੋ, ਉਹਦੇ ਵਰਗਾ ਥੋੜਾ ਬਣਨਾ ਹੈ।
ਹਾਂ, ਉਹ ਤਾਂ ਕੋਈ।
ਹਾਂ।
ਹੋਰ ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ, ਵਧੀਆ।
ਕੀ ਕਰੀ ਜਾਂਦੀ ਸੀ ਅੰਦਰ?
ਕੁਛ ਨਹੀਂ, ਮੈਂ ਉਹ ਭਾਂਡੇ ਧੋ ਕੇ ਹਟੀ ਸੀ।
ਅੱਛਾ, ਆ ਪੁੱਤ ਸੂਟ ਲਿਆਂਦਾ ਤੇਰਾ।
ਨਹੀਂ, ਸੂਟ ਤਾਂ ਕੀ।
ਇਹਨਾਂ 'ਚ ਕੋਈ ਮਰਜ਼ੀ ਚੱਕ ਲਈ ਪੁੱਤ, ਜਿਹੜਾ ਤੈਨੂੰ ਪਸੰਦ ਆਵੇ। ਤੇ ਆਹ ਸਾਹਿਬ ਦਾ ਲਿਆਂਦਾ ਮੈਂ, ਤੇ ਇਹਦੇ 'ਚ ਨਾ ਬਿਸਕੁਟ ਲਿਆਂਦੇ ਆ, ਮੱਠੀਆਂ ਬਣਾ ਕੇ ਲਿਆਈਆਂ, ਅੱਧੀਆਂ ਤੇਰੀਆਂ ਤੇ ਅੱਧੀਆਂ ਇਹਦੀਆਂ।
ਕੋਈ ਨਹੀਂ ਮਾਸੀ ਜੀ, ਇੰਨਾ ਕੁਛ ਕਰਨ ਦਾ ਕੀ ਸੀ, ਹੱਸ ਕੇ।
ਚੱਲ ਕੋਈ ਨਾ ਪੁੱਤ, ਹੱਸ ਕੇ ਬੁਲਾਉਣਾ, ਇਹਦੇ ਨਾਲ ਕਿਹੜਾ ਘਾਟਾ ਪੈਂਦਾ, ਧੀਆਂ ਨੂੰ ਦਿੱਤਾ ਕਦੇ ਘਟਦਾ ਨਹੀਂ ਹੁੰਦਾ। ਤੇ ਹਜੇ ਤੇਰੇ ਪੇਕੇ ਆਏ ਨਹੀਂ?
ਆਏ ਨਹੀਂ ਮਾਸੀ ਜੀ ਹਜੇ।
ਚੱਲ ਕੋਈ ਨਾ ਪੁੱਤ, ਆ ਜਾਣਗੇ।
ਮੈਂ ਚਾਹ ਕਰਦੀ ਆ ਮੰਮੀ, ਚਾਹ ਲਿਆਉਣੀ ਆ ਕਰਕੇ।
ਕੋਈ ਨਾ ਪੁੱਤ, ਕਰ ਲੈ ਚੰਗਾ ਚਾਹ।
ਹੈਂ?
ਹਾਂ, ਕਰ ਲੈ।
ਚਲੋ ਗੱਲਾਂ ਬਾਤਾਂ।
ਠੀਕ ਹੈ, ਆ ਲੈ ਜਾ ਢੋਲੀ ਚੱਕ ਕੇ ਲੈ ਜਾ, ਆ ਚੱਕ ਕੇ ਉਹਦੇ ਚ ਪਾ ਲਈ ਕੱਪੜੇ। ਤੇ ਪੁੱਤ, ਫੋਨ ਫੋਨ ਵੀ ਨਹੀਂ ਆਇਆ?
ਨਹੀਂ ਆਇਆ ਨਹੀਂ, ਉਹ ਵੀਰਾ ਥੋੜਾ ਜਿਹਾ ਬਿਜ਼ੀ ਹੋਇਆ ਪਿਆ ਗਾ।
ਅੱਛਾ।
ਤੇ ਹਾਂ, ਤਾਂ ਕਰਕੇ।
ਹੁਣ ਤਾਂ ਤੇਰੀ ਭਰਜਾਈ ਵਧੀਆ ਰਹਿੰਦੀ ਹੈ ਤੇਰੇ ਨਾਲ?
ਹਾਂਜੀ, ਵਧੀਆ।
ਚੱਲ ਪੁੱਤ, ਆਪ ਵੀ ਤੁਸੀਂ ਵਧੀਆ ਰਿਹਾ ਕਰੋ।
ਹਾਂਜੀ।
ਹੈਂ, ਜੇ ਆਪ ਵਧੀਆ ਰਹਾਂਗੇ ਫੇਰ ਹੀ ਅਗਲੀਆਂ ਵਧੀਆ ਰਹਿਣਗੀਆਂ ਭਰਜਾਈਆਂ। ਇਹ ਤਾਂ ਪੁੱਤ ਵਰਤੋਂ ਦੀ ਸਕੀਰੀ ਹੁੰਦੀ ਹੈ। ਤੇ ਨਾਲੇ ਤੈਨੂੰ ਪਤਾ ਹੈ, ਪੇਕੇ ਕਿਹੜਾ, ਮਾਂ ਪਿਓ ਕਿਹੜਾ ਸਾਰੀ ਉਮਰ ਬੈਠੇ ਹੁੰਦੇ ਆ। ਪੇਕੇ ਤਾਂ ਉਹਨਾਂ ਨਾਲ ਹੀ ਹੁੰਦੇ ਆ ਭਾਈ ਭਰਜਾਈ ਨਾਲ। ਤਾਂ ਹੀ ਤਾਂ ਕਹਿੰਦੇ ਮੱਥੇ ਤਿਉੜੀ ਨਹੀਂ ਪਾਈਦੀ ਹੁੰਦੀ ਕਦੇ ਵੀ ਦੇਖ ਕੇ। ਚੱਲ ਆ ਪਾ ਲੈ ਪੁੱਤ ਕੱਪੜੇ ਵੀ ਚੱਕ ਲੈ।
ਮਾਸੀ, ਚਾਹ ਪਾਣੀ।
ਹਾਂ, ਆਉਣੀ ਆ, ਕੱਪੜੇ ਪਾ ਲੈ। ਐਂ ਛੱਡ ਗਈ ਕਮਲੀ ਜੀ, ਮੈਂ ਕਿਹਾ ਲੈ ਜਾ ਚੱਕ ਕੇ। ਚੱਲ ਵਿਚਾਰੀ, ਮਨ 'ਚ ਤਾਂ ਆਉਂਦਾ ਹੀ ਹੈ, ਹਜੇ ਤੱਕ ਆਏ ਨਹੀਂ ਵੀ ਇਹਦੀ ਮਾਂ ਪਹਿਲਾਂ ਆ ਗਈ।
ਲੈ ਮੰਮੀ, ਚਾਹ ਪੀ, ਪਾਣੀ ਪੀ ਲੈ ਪਹਿਲਾਂ, ਹਾਂ, ਚਾਹ ਲਿਆਉਣੀ ਆ ਮੈਂ, ਪਾਣੀ ਪੀ ਲੈ।
ਲਿਆਂਦੀ? ਕੋਈ ਆ ਚੱਕ ਲੈ ਤੂੰ, ਆ ਚੱਕ ਕੇ ਲੈ ਕੇ ਜਾ। ਮੈਂ ਕਿਹਾ ਦੇਖ ਲੈ, ਬੁਸੂ ਬੁਸੂ ਜਿਹਾ ਤਾਂ ਕਰਦੀ ਹੈ, ਹਨਾ?
ਐ ਤਾਂ ਮੰਮੀ ਫਿਰ ਹੁੰਦਾ ਹੀ ਹੈਗਾ, ਪਰ ਘੱਟ ਹੀ ਸਿਆਣਦੇ ਨੇ, ਕਰਦੇ ਨਹੀਂ ਇੰਨਾ।
ਅੱਛਾ।
ਨਾ ਨਾ, ਇਹਦੀ ਭਰਜਾਈ ਥੋੜੀ ਜਿਹੀ ਉਹ ਹੈਗੀ।
ਚੱਲ ਕੋਈ
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ, ਠੀਕ?
ਹਾਂਜੀ, ਵਧੀਆ, ਤੁਸੀਂ ਦੱਸੋ? ਵੀਰਾ ਠੀਕ ਹੈ?
ਵਧੀਆ, ਹੋਰ ਜਵਾਕ ਕਿਵੇਂ, ਠੀਕ ਆ?
ਹਾਂਜੀ, ਵਧੀਆ। ਵੀਰਾ ਠੀਕ ਹੈ?
ਹਾਂ ਹਾਂ, ਠੀਕ ਹੈ ਵੀਰਾ ਤੇਰਾ।
ਤੇ ਤੁਸੀਂ ਆਏ ਨੀ ਗੇ?
ਤੇਰੇ ਕਿਵੇਂ ਸਹੁਰਾ ਪਰਿਵਾਰ?
ਹਾਂਜੀ, ਵਧੀਆ।
ਆਵਾਂਗੇ ਭਾਈ, ਆਵਾਂਗੇ, ਆ ਜਾਂਗੇ। ਮੇਰੇ ਤਾਂ ਆਪ ਮਾਂ ਨੇ ਆਉਣਾ ਗਾ।
ਅੱਛਾ।
ਆਵਾਂਗੇ।
ਉਹ ਤਾਂ ਮਾਸੀ ਜੀ ਆਏ ਸੀ ਨਾ, ਉਹ ਵੱਡੀ ਦੀਦੀ ਤੇ ਦੇ ਕੇ ਗਏ ਆ ਬਿਸਕੁਟ, ਸੂਟ, ਸਾਹਿਬ ਨੂੰ, ਮੈਨੂੰ ਸੂਟ, ਮੱਠੀਆਂ।
ਅੱਛਾ।
ਹਾਂਜੀ।
ਅੱਛਾ, ਤੈਨੂੰ ਤਾਂ ਸੂਟਾਂ ਦੀ ਪਈ ਰਹਿੰਦੀ ਹੈ ਭਾਈ। ਮੇਰੇ ਤਾਂ ਆਪਣੇ ਮਾਂ ਨੇ ਆਉਣਾ ਗਾ। ਉਹਨੇ ਸੰਧਾਰਾ ਦੇਖਣਾ, ਜਦੋਂ ਉਹ ਆ ਗਏ ਫੇਰ ਆ ਕੇ ਮੁੜ ਕੇ ਫੇਰ ਆਉਂਗੀ ਤੇਰੇ ਕੋਲੇ।
ਅੱਛਾ।
ਤੇਰੇ ਭਰਾ ਨੂੰ ਕਹੂੰਗੀ ਵੀ ਚੱਲਣਾ ਗਾ। ਆਪਦਾ ਘਰ ਵੀ ਦੇਖੀਦਾ ਗਾ। ਤੂੰ ਤਾਂ ਚੱਕ ਕੇ ਫੋਨ ਲਾ ਲੈਂਦੀ ਆ ਵੀ ਆਈ ਨੀ।
ਅੱਛਾ। ਤੇ ਵੀਰਾ?
ਵੀਰਾ ਇੱਧਰ ਨੂੰ ਗਿਆ ਹੋਇਆ ਗਾ, ਕੋਈ ਨਾ ਆ ਕੇ ਗੱਲ ਕਰਾ ਦੂੰਗੀ ਤੇਰੀ। ਆਪਦਾ ਘਰ ਵੀ ਦੇਖੀਦਾ ਹੁੰਦਾ ਭਾਈ। ਤੈਨੂੰ ਵੀ ਪਤਾ ਹੋਣਾ ਚਾਹੀਦਾ ਗਾ ਵੀ ਚੱਲ ਕੋਈ ਗੱਲ ਨਹੀਂ, ਆ ਜਾਣਗੇ।
ਨਹੀਂ, ਘਰ ਤਾਂ ਕੋਈ ਨਹੀਂ, ਮਾਸੀ ਜੀ ਆਏ ਸੀ ਨਾ, ਤਾਂ ਕਰਕੇ ਮੈਨੂੰ ਐਂ ਜੇ ਹੋ ਗਿਆ ਹੁਣ ਤੁਸੀਂ ਨਹੀਂ ਆਏ ਤੇ।
ਅੱਛਾ ਅੱਛਾ।
ਹਾਂਜੀ ਹਾਂਜੀ, ਵਧੀਆ ਵੀ।
ਚੱਲ ਫਿਰ ਮਾਸੀ ਦੇ ਤਾਂ ਗਈ, ਹੁਣ ਫਿਰ ਅਸੀਂ ਕੀ ਕਰਨਾ ਆ ਕੇ?
ਨਹੀਂ ਵੀ ਤੁਹਾਡੇ ਕਣੀਓਂ ਚੱਲ ਵੀ ਤੁਹਾਡਾ ਤਾਂ ਹੱਕ ਹੈਗਾ ਹੀ ਹੈਗਾ। ਉਹ ਤਾਂ ਮਾਸੀ ਜੀ ਚੱਲ ਉਹਨਾਂ ਦੀ ਦੀਦੀ ਕਰਕੇ ਆਏ ਸੀਗੇ ਹਨਾ, ਚੱਲ ਮੈਨੂੰ ਸੂਟ ਲਿਆ ਤਾ, ਸਾਹਿਬ ਨੂੰ ਲਿਆ ਤਾ ਤੇ ਵਧੀਆ ਆਦਰ ਮਾਣ ਕਰਕੇ ਗਏ ਹੈਗੇ।
ਹਾਂ। ਚੱਲ ਵਧੀਆ, ਚੱਲ ਆਦਰ ਮਾਣ ਕਰਕੇ, ਚੱਲ ਜਿਹੜਾ ਜਿਹਾ ਭਾਈ ਤੁਸੀਂ ਸਾਡਾ ਕਰ ਲਓ, ਉਹ ਜਿਹਾ ਅਸੀਂ ਕਰ ਲਾਂਗੇ, ਮੈਂ ਕਰ ਤੇਰਾ।
ਹਾਂਜੀ।
ਤੂੰ ਕਿਹੜਾ ਮੇਰਾ ਆਦਰ ਮਾਣ ਬਾਹਲਾ ਕਰਦੀ ਆ।
ਲੈ।
ਹੋਰ ਅੱਜ ਤਾਂ ਹੁਣ ਤਾਂ ਕਦੇ ਫੋਨ ਕਰ ਕੇ ਵਿੱਚ ਨਹੀਂ ਕਰਦੀ। ਹੁਣ ਤਾਂ ਕਦੇ ਭਰਾ ਭਰਜਾਈ ਦੀ ਆਪ ਨਹੀਂ ਪੁੱਛਦੀ ਹੈਗੀ।
ਚੱਲ ਕੋਈ ਨਹੀਂ ਭਾਬੀ, ਮੈਂ ਵੀ ਬਾਹਲਾ, ਮੈਂ ਕਿਹੜਾ ਵਿਹਲੀ ਹੁੰਦੀ ਆ।
ਵਿਹਲੀ ਨੇ ਤੂੰ ਦੱਸ ਇੱਥੇ ਕੀ ਤਾਣੀਆਂ ਦਾ ਬੁਣਦੀ ਆ ਵੀ ਭਾਈ ਤਾਣੀ ਲੱਗੀ ਰਹਿੰਦੀ ਆ, ਮੈਂ ਤਾਂ ਦਰੀਆਂ ਬੁਣਦੀ ਆ, ਛਿੱਟ ਬੁਣਦੀ।
ਆਹੀ ਘਰ ਦੇ ਕੰਮ ਥੋੜੇ ਥੋੜੇ ਹੋ ਜਾਂਦੇ ਆ, ਉਸੇ ਨਾਲ ਹੀ ਟਾਈਮ ਹੋ ਜਾਂਦਾ ਭਾਬੀ, ਹੋਰ ਤਾਂ ਕੀ ਗੱਲ ਆ।
ਭਾਈ
ਆਪਾਂ ਨੂੰ ਕਿਹੜਾ ਕੋਈ ਗਿਲਾ ਸ਼ਿਕਵਾ।
ਸਾਡੇ ਤਾਂ ਮੱਝਾਂ ਪਸ਼ੂਆਂ ਦਾ ਹੋ ਜਾਂਦਾ ਗਾ ਕੰਮ, ਜੇ ਤੇਰੇ ਮੱਝਾਂ ਪਸ਼ੂਆਂ ਦਾ ਤਾਂ ਨਹੀਂ ਹੈਗਾ।
ਚੱਲ ਦੱਸ ਦੋ ਫਿਰ।
ਕੋਈ ਨਾ ਮੇਰੇ ਮਾਂ ਮੇਰੇ ਵੀ ਭਰਾ ਭਰਜਾਈ ਆਉਣਗੇ, ਮੇਰੀ ਮੰਮੀ ਆਊ, ਕੋਈ ਨਾ ਸੰਧਾਰਾ ਦੇ ਕੇ ਜਾਣਗੇ, ਜਦੋਂ ਉਹ ਆ ਗਏ ਉਦੋਂ ਦੇਖ ਲਾਂਗੇ, ਮਾਰ ਲਾਂਗੇ ਗੇੜਾ।
ਕਦੋਂ ਆ ਜਾਓਗੇ, ਦੱਸ ਦਿਓ। ਕੋਈ ਨੀ।
ਹਾਂ।
ਠੀਕ ਹੈ ਫਿਰ ਹਾਂ, ਵਧੀਆ ਵਧੀਆ।
ਜਵਾਕ ਭਾਬੀ। ਠੀਕ ਨੇ? ਠੀਕ ਹੈ, ਚੰਗਾ।
ਠੀਕ ਹੈ ਭਾਬੀ।
ਚੱਲ ਠੀਕ ਹੈ, ਚੰਗਾ।
ਠੀਕ। ਪਟਕ ਦੇਣੇ ਜਵਾਬ ਦੇਤਾ ਭਾਬੀ ਨੇ। ਆਸ ਤਾਂ ਹੁੰਦੀ ਆ ਹੁਣ ਜਦੋਂ ਮੇਰੀ ਜਠਾਣੀ ਦੇ ਆ ਗਏ ਹਨਾ ਸਾਰੇ, ਵੀ ਮਾਸੀ ਜੀ ਆਏ ਸੀ, ਉਹਦੀ ਮਾਪੇ ਆਏ ਸੀ ਦੇਣ ਸੰਧਾਰਾ, ਤਾਂ ਮੈਨੂੰ ਨਹੀਂ ਐਂ ਹੁੰਦਾ ਗਾ ਵੀ ਮੇਰੇ ਵੀ ਭੈਣ ਭਰਾ ਭਰਜਾਈ ਆਉਣ। ਚਲੋ ਮਰਜ਼ੀ।
ਹੋਰ ਭੈਣ ਜੀ, ਠੀਕ ਹੋ ਤੁਸੀਂ?
ਹਾਂ ਭੈਣ ਜੀ, ਠੀਕ ਹੈ, ਬਸ ਜਿਹੜੇ ਤੁਰੇ ਫਿਰਦੇ ਆ।
ਹੋਰ ਸਾਰੇ ਠੀਕ ਠਾਕ ਨੇ ਘਰੇ?
ਸਭ ਠੀਕ ਹੈ, ਤੇ ਆਪਣੇ ਸੁਣਾਓ, ਆਪਣੇ ਠੀਕ ਹੈ?
ਵਧੀਆ ਭਾਈ ਵਧੀਆ, ਪ੍ਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਠਾਕ ਨੇ।
ਚੱਲ,
ਹੋਰ ਤੁਹਾਡੇ ਗੋਡੇ ਜਿਹੇ ਦੱਸਦੇ ਸੀ ਕਿ ਠੀਕ ਨੇ ਹੁਣ?
ਬਸ ਦਵਾਈ ਖਾਈ ਜਾਂਦੇ ਆ ਭੈਣ ਜੀ, ਕਿਹੜੇ ਆ ਦਵਾਈਆਂ ਦੇ ਸਿਰ ਤੇ ਤੁਰੇ ਫਿਰਦੇ ਆ।
ਅੱਛਾ।
ਤੇ ਹੋਰ ਤੁਹਾਡੇ ਨੂੰਹ ਪੁੱਤ ਠੀਕ ਰਹਿੰਦੇ ਆ?
ਵਧੀਆ ਨੇ ਮੇਰੇ ਨੂੰਹ ਪੁੱਤ ਤਾਂ। ਅੱਛਾ, ਸੰਧਾਰਾ ਲੈ ਕੇ, ਸੰਧਾਰਾ ਲਈ ਆਏ ਹੈਂ ਫਿਰ ਤੁਸੀਂ?
ਹੋਰ ਲੈ ਆਈ ਭੈਣ ਜੀ ਸੰਧਾਰਾ, ਸੂਟ ਇਹਦਾ ਲੈ ਆਈ, ਸੂਟ ਇਹਦੀ ਸੱਸ ਦਾ ਲੈ ਆਈ।
ਮਾਸੀ, ਤੇ ਤਾਈ ਚਾਹ
ਸੋਨੀ ਦਾ ਸੂਟ ਲਿਆਈ।
ਗੁਲਗੁਲੇ ਖਾ ਲਾ ਨਾਲ।
ਖੜ ਜਾ।
ਚੱਲ ਜਾਣ ਨੂੰ ਤਾਂ ਕੀ ਸੀ ਪੁੱਤ, ਮੈਂ ਤਾਂ ਉਹੀ ਗੇੜਾ ਜਿਹਾ
ਕੋਈ ਨਾ, ਕੋਈ ਨਾ, ਕੀ ਹੈ।
ਕੋਈ ਨਾ, ਪੀ ਲਾ।
ਹਾਂ, ਚੱਕ ਲੈ।
ਮੈਂ ਤਾਂ ਹਾਂ ਹੀ ਕਹਿੰਦੀ ਸੀ, ਤੇਰੀ ਮੰਮੀ ਸੰਧਾਰਾ ਲੈ ਆਈ ਭਾਈ ਹੈ, ਤੇ ਉਹਦਾ ਸੋਨੀ ਦਾ ਵੀ ਲੈ ਆਈ।
ਹਾਂ, ਉਹਦੇ ਮੁੰਡੇ ਦਾ ਸੂਟ ਲਿਆਈ, ਸੋਨੀ ਦਾ ਸੂਟ ਲਿਆਈ, ਇਹਦੀ ਸੱਸ ਦਾ ਸੂਟ ਲਿਆਈ, ਇਹਦਾ ਲਿਆਈ ਭਾਈ ਦੋ ਸੂਟ।
ਉਹ ਤਾਂ ਭੈਣ ਜੀ ਤੂੰ ਗੁੱਸਾ ਹੀ ਕਰੇਂਗੀ, ਪਰ ਉਹ ਤੇਰੀ ਕੁੜੀ ਨਾਲ ਸਹੀ ਤਾਂ ਵਰਤਦੇ ਨਹੀਂ ਹੈਗੀ। ਮਾੜੇ ਜਿਹੇ ਜਵਾਕ ਖੇਡਾਂ ਚੱਕ ਲੈ ਕੁੜੇ ਐਂ ਪੈਂਦੇ ਉਹ ਕੁੜੀ ਕਹਾਈ ਮੰਗੂ ਇਹਨੂੰ।
ਓਹੋ ਭੈਣ ਜੀ, ਮੇਰੀ ਗੱਲ ਸੁਣ, ਚੱਲ ਇਹ ਤਾਂ ਦਰਾਣੀ ਜਠਾਣੀ ਕਿਵੇਂ ਹੀ ਰਹਿਣਾ, ਚੱਲ ਮੈਂ ਤਾਂ ਨਾ ਫਰਕ ਕਰਾਂ, ਅਗਲੇ ਆਏ ਕਹਿਣਗੇ ਚੱਲ ਇਹ ਤਾਂ 100 ਵਾਰ ਲੜਨਗੀਆਂ, 100 ਵਾਰ ਇੱਕੋ ਜਿਹੀਆਂ ਹੋਣਗੀਆਂ, ਚੱਲ ਆਪਾਂ ਕਾਹਦੇ ਵਾਸਤੇ ਦਰਿਆਤ ਰੱਖਣੀ ਹੈ।
ਨਹੀਂ ਭੈਣ ਜੀ, ਫਿਰ ਉਹਦੇ ਪੇਕੇ ਆਉਂਦੇ, ਉਹ ਕਿਹੜੇ ਇਹਦੇ ਵਾਸਤੇ ਲਿਆਉਂਦੇ ਨੇ? ਉਹ ਤਾਂ ਲਿਆਉਂਦੇ ਹੀ ਨਹੀਂ ਹੈਗੇ।
ਗੱਲ ਸੁਣ ਭੈਣ ਜੀ, ਇਹ ਤਾਂ ਆਪੋ ਆਪਣੀ ਸੋਚ ਹੁੰਦੀ ਹੈ, ਜਿੰਨੀ ਕੁ ਉਹਨਾਂ ਦੀ ਸੋਚ ਹੈ ਉਹ ਵਰਤੀ ਜਾਂਦੇ ਆ, ਜਿੰਨੀ ਕੁ ਭਾਈ ਮੇਰੀ ਸੋਚ ਸੀ ਮੈਂ ਵਰਤ ਲਈ।
ਚੱਲ ਇਹ ਵੀ ਗੱਲ ਸਹੀ ਹੈ ਭੈਣ ਜੀ, ਪਰ ਭਾਈ ਉਹਦਾ ਤਾਂ ਸੁਭਾਅ ਠੀਕ ਨਹੀਂ ਹੈਗਾ ਸੋਨੀ ਦਾ ਤਾਂ। ਉਹ ਤਾਂ ਬਾਹਲਾ ਆਵਾ ਤਾਵਾ ਬਾਹਲਾ ਬੋਲਦੀ ਆ, ਪਰ ਚੱਲ ਇੱਕ ਠੀਕ ਹੈ, ਚਲੋ ਵਧੀਆ, ਚੱਲ ਲੈ ਆਏ ਤੁਸੀਂ ਹਨਾ।
ਆਏਂ ਆ ਭੈਣ ਜੀ, ਬਸ ਜਿੰਨੀ ਕੁ ਮੱਤ ਇਹਦੀ ਹੈ ਵਰਤੀ ਜਾਂਦੀ ਹੈ, ਕਮਲੀ ਹੈ ਬਸ, ਨਿਆਣੀ ਹੈ।
ਗੱਲ ਆਖੀ ਸੀ ਮੇਰੀ ਮੰਮੀ ਨੂੰ।
ਹਾਂ।
ਕੱਪੜੇ ਲਿਆਈ ਮਹਿੰਗਾ, ਉਹਦੇ ਮੁੰਡੇ ਦਾ ਸੂਟ ਲਿਆਈ ਹੈ, ਉਹਦਾ ਸੂਟ ਲਿਆਈ, ਮੇਰੀ ਸੱਸ ਦਾ ਸੂਟ ਲਿਆਈ ਆ। ਚੱਲ ਸਾਡੇ ਤਾਂ ਚੱਲ ਲਿਆਉਣੀ।
ਇੰਨਾ ਖਰਚਾ ਕਰੀ, ਇੰਨਾ ਖਰਚਾ ਕਰਨ ਨੂੰ ਕੀ ਹੋਇਆ
ਨਹੀਂ ਪੁੱਤ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਧੀਆਂ ਨੂੰ ਦਿੱਤੇ ਨੂੰ ਕਦੇ ਨਹੀਂ ਭੈਣ ਜੀ ਘਾਟਾ ਹੁੰਦਾ।
ਚੱਲ ਘਾਟਾ ਤਾਂ ਨਹੀਂ ਹੁੰਦਾ ਕੁੜੇ, ਉਹਦੇ ਪੇਕੇ ਤਾਂ ਆਏ ਨਹੀਂ, ਪੇਕੇ ਤਾਂ ਆ ਕੇ ਨਹੀਂ ਖੜਦੇ ਹੈਗੇ ਉਹਦੇ।
ਤਾਈ ਸਿਆਣ
ਨਹੀਂ ਪੁੱਤ, ਉਹੀ ਤਾਂ ਗੱਲ ਹੈ। ਐਂ ਤਾਂ ਮੈਨੂੰ ਹੋਇਆ, ਮੈਂ ਕਿਹਾ ਚੱਲ ਉਹਦੇ ਮਨ 'ਚ ਐਂ ਫਰਕ ਜਾਊਗਾ ਵੀ ਦੇਖ ਲੈ ਇਹਦੀ ਮਾਂ ਆ ਗਈ, ਸੰਧਾਰਾ ਲਿਆਈ, ਮੈਨੂੰ ਕੁਛ ਲਿਆ ਕੇ ਨਹੀਂ ਦਿੱਤਾ, ਤਾਂ ਲਿਆਈ। ਪੁੱਤ ਕੋਈ ਨਾ, ਉਹਦੇ ਪੇਕੇ ਵੀ ਆ ਜਾਣਗੇ, ਕੋਈ ਗੱਲ ਨਹੀਂ ਭੈਣ ਜੀ।
ਮੈਂ ਤਾਂ ਕਿਤੇ ਨਹੀਂ ਦੇਖੇ ਭੈਣ ਜੀ ਉਹਦੇ ਪੇਕੇ ਲਿਆਉਂਦੇ। ਹਾਂ, ਆਏ ਸਾਉਣ ਕਾ, ਜਦੋਂ ਵੀ ਸਾਉਣ ਆਉਂਦਾ ਤੁਸੀਂ ਲਿਆਉਂਦੇ ਹੋ, ਤੁਸੀਂ ਖਰਚਾ ਕਰਦੇ ਹੋ। ਮੈਂ ਤਾਂ ਉਹਦੇ ਆਏ ਸਾਉਣ 'ਚ ਕਦੇ ਸੰਧਾਰੇ 'ਚ ਉਹਦੇ ਪੇਕੇ ਨਹੀਂ ਆਏ ਦੇਖੇ ਖੜੇ।
ਆਏਂ ਆ ਭੈਣ ਜੀ, ਚੱਲ ਸੋਚਣਾ ਚਾਹੀਦਾ।
ਨਾ ਕੋਈ ਉਹਦਾ ਭਰਾ ਆਇਆ, ਨਾ ਕੋਈ ਉਹਦੀ ਭਰਜਾਈ ਆਈ, ਨਾ ਕੋਈ ਉਹਦੀ ਮਾਂ ਆਈ।
ਭੈਣ ਜੀ, ਉਹਦੇ ਭਾਈ ਭਰਜਾਈ ਨੂੰ ਵੀ ਸੋਚਣਾ ਚਾਹੀਦਾ, ਸਾਉਣ ਚੜ੍ਹ ਗਿਆ, ਧੀਆਂ ਆਸ ਕਰਦੀਆਂ।
ਉਹੀ ਤਾਂ ਗੱਲ।
ਕਿਹੜਾ ਮਿੱਠਾ ਚੰਗਾ ਲੱਗਦਾ ਹੈ।
ਆ ਤਾਈ ਖਾ ਲੈਂਦੀ ਹੋਰ ਇੱਕ।
ਨਾ ਨਾ, ਬਸ ਪੁੱਤ, ਬਸ ਬਸ, ਮੈਂ ਤਾਂ ਪਹਿਲੀ ਮਿੱਠਾ ਖਾਂਦੀ ਨਹੀਂ, ਬਾਹਲਾ ਘੱਟ ਖਾਂਦੀ ਆ ਮਿੱਠਾ ਮੈਂ ਤਾਂ।
ਚੱਲ ਚੰਗਾ ਭੈਣ ਜੀ, ਮੈਂ ਵੀ ਮੁੜਨਾ ਹੈ।
ਮੈਂ ਤਾਂ ਆਪ ਜਾਂਦੀ ਆ, ਮੈਂ ਤਾਂ ਬਸ ਤਾਂ ਹੀ ਦੇਖ ਕੇ ਜੇ ਆ ਗਈ, ਮੈਂ ਕਿਹਾ ਚੱਲ ਇਹਦੀ ਮਾਂ ਆਈ ਹੈ ਤੇ ਰਮਨ ਦੀ ਹਨਾ, ਚੱਲ ਮਿਲ ਆਵਾਂ ਭੈਣ ਜੀ।
ਭੈਣ ਜੀ ਵਧੀਆ ਹੈ, ਉਹੀ ਗੱਲ ਹੈ। ਕਹਿੰਦੇ ਹੁੰਦੇ ਆ, ਸਾਉਣ ਚੜ੍ਹ ਜਾਂਦਾ, ਧੀਆਂ ਨੂੰ ਤਾਂ ਆਸ ਹੀ ਹੁੰਦੀ ਹੈ, ਸਾਰੇ ਤਿਉਹਾਰਾਂ ਦੀ ਆਸ ਕਰਦੀਆਂ
ਸਾਰੇ ਤਿਉਹਾਰਾਂ ਦੀ ਆਸ ਕਰਦੀਆਂ ਨੇ ਧੀਆਂ ਤਾਂ।
ਉਹੀ ਤਾਂ ਗੱਲ ਹੈ।
ਉਹੀ ਗੱਲ ਆ, ਆਉਣਾ ਚਾਹੀਦਾ, ਮਾਂ ਨੂੰ ਵੀ ਆਉਣਾ ਚਾਹੀਦਾ, ਭਰਾ ਭਰਜਾਈ ਨੂੰ ਆਉਣਾ ਚਾਹੀਦਾ ਗਾ। ਬਾਰ ਤਿਉਹਾਰ 6 ਮਹੀਨਿਆਂ ਬਾਅਦ ਸੂਟ ਦੇ, ਜੇ ਧੀਆਂ ਦੇ ਇੱਕ ਸੂਟ ਦੀ ਆਸ ਹੁੰਦੀ ਆ।
ਆਸ ਹੁੰਦੀ ਹੈ ਭੈਣ ਜੀ, ਉਹੀ ਤਾਂ ਗੱਲ ਹੈ, ਪਰ ਸੋਚਦੇ ਨਹੀਂ ਨਾ, ਬਾਹਲੇ ਨਹੀਂ ਨਾ ਸੋਚਦੇ।
ਸਹੀ ਗੱਲ ਆ।
ਹਾਂ, ਪਰ ਮਾਵਾਂ ਦਾ ਤਾਂ ਢਿੱਡ ਮੱਚਦਾ ਹੀ ਹੈ।
ਉਹ
ਚੱਲ ਚੰਗਾ ਕੁੜੇ, ਲਿਆ ਮੇਰਾ ਬੈਗ ਜਿਹਾ ਦੇ ਦੇ।
ਲਿਆਉਣੀ ਆ ਮੰਮੀ। ਤਾਈ ਦੀ ਗੱਲ ਸਹੀ ਹੈਗੀ, ਮੰਮੀ ਤਾਂ ਉਹੀ ਮਗਰ ਲੱਗੀ ਪਈ ਹੈਗੀ। ਤਾਈ ਤਾਂ ਸੱਚੀਆਂ ਕਹਿੰਦੀ ਹੈ ਤਾਈ, ਹੈਂ, ਕਦੇ ਸੂਟ ਲਿਆਤਾ, ਕਦੇ ਉਹਦੇ ਮੁੰਡੇ ਨੂੰ ਪੈਂਟ ਸ਼ਰਟ ਲਿਆਤੀ। ਕੋਈ ਨਾ, ਹੁਣ ਮੈਂ ਕਹਿਨੀ ਆ ਨਾ ਮੰਮੀ ਨੂੰ ਵੀ ਕੋਈ ਲੋੜ ਨਹੀਂ ਭਾਈ ਲਿਆ ਕੇ ਦੇਣ ਦੀ ਹੁਣ।
ਚੱਲ ਆ ਜਾ ਕੁੜੀਏ, ਜਾਵਾਂ ਮੈਂ।
ਆ ਗਈ ਮੰਮੀ ਬਸ।
ਜਾਂਦੀ ਸੀ?
ਜਾਂਦੀ ਸੀ, ਹੁਣ ਸੋਨੀ ਤਾਂ ਆਈ ਨਹੀਂ।
ਤੇ ਬੈਗ?
ਚੱਲ ਬੈਗ ਕੋਈ ਨਾ, ਫੇਰ ਲੈ ਜੂ, ਬੈਗ ਚ ਕੀ ਹੈ ਹੁਣ, ਕੱਪੜਿਆਂ ਦੇ ਖਾਲੀ ਆ ਫਿਰ। ਹਾਂ।
ਚੱਲ ਫੇਰ ਲੈ ਜੀ।
ਚੰਗਾ ਫਿਰ ਆ ਜਾ।
ਤੇ ਚੱਲ ਮੰਮੀ, ਚੰਗਾ ਫਿਰ।
ਹਾਂ, ਜੇ ਉਹ ਆ ਜਾਂਦੀ ਐ ਕਹਦੂਗੀ ਵੀ ਮਿਲੇ ਬਗੈਰ ਹੀ ਕਰ।
ਕੋਈ ਨਾ, ਚੱਲ।